ਨੂੰ ਚੜ੍ਹ। ਕੀ ਕਰਨਾ ਕਿ
ਮਾੜੀ ਜਿਹੀ ਹਿੰਮਤ ਕਰੋ, ਮਾੜੀ ਜਿਹੀ। ਉੱਠੋ, ਉੱਠੋ, ਉੱਠੋ।
ਉੱਠ, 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 ਚੱਲ ਕੋਈ ਨਹੀਂ।
ਤੁਰ ਮਾੜਾ ਤੁਰ ਸਹੀ।
ਇੱਥੇ ਫਿਰ ਕਿੱਦਾਂ ਆਇਆ ਵਾ? ਨਹੀਂ, ਨਹੀਂ, ਤੂੰ ਫਿਰ ਤੁਰਿਆ ਨਹੀਂ ਜਾਂਦਾ? ਫੇਰ ਕੀ ਹੋਇਆ ਕੀ, ਸੱਟ ਸੁੱਟ ਲੱਗੀ ਆ?
ਨਾ, ਖਾਰਸ਼ ਹੀ ਹੋਈ, ਸੱਟ ਤੇ ਨਹੀਂ ਹੋਈ।
ਤੇ ਸੱਟ ਤੇ ਨੀ ਲੱਗੀ ਕੋਈ? ਨਹੀਂ ਤੇ ਕੰਮ ਕੁਮ ਕੋਈ ਨਹੀਂ ਕੀਤਾ? ਕੰਮ ਕੋਈ
ਹੁੰਦਾ ਹੀ ਨਹੀਂ।
ਹੁੰਦਾ ਹੀ ਨਹੀਂ। ਆਹ ਹੱਥ ਖਰਾਬ ਕਿੱਦਾਂ ਹੋਏ ਆ?
ਇਹ ਹੁਣੇ ਹੋਏ ਥੋੜੇ ਦਿਨ ਪਹਿਲਾਂ।
ਨਹੀਂ, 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 ਇੱਥੇ ਕੋਈ ਹੋਇਆ, ਕੋਈ ਦਵਾਈ ਲੱਗੀ ਆ ਜਾਂ ਕੀ ਹੋਇਆ, ਕੁਛ ਪਤਾ ਤੇ ਹੋਏਗਾ ਮਾੜਾ ਮੋਟਾ।
ਆਪਣੇ ਆਪ ਹੀ ਹੋ ਗਏ।
ਵਾਹਿਗੁਰੂ।
ਯਾਰ, ਸਮੈਲ ਆਉਂਦੀ ਹੈ, ਪੱਕੀ ਗੱਲ ਹੈ, ਦਾਰੂ ਗਲੀ ਹੈ।
ਗਲੀ ਹੋਣੀ ਹੈ ਜਾਂ ਕੋਈ ਸੱਟ ਸੁੱਟ ਲੱਗ ਗਈ ਹੋਣੀ ਆ। ਹਾਂਜੀ। ਚਲੋ, ਮੇਰਾ ਕਰਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਸੰਗਤ ਜੀ, ਜਿਸ ਵੀਰ ਦੀ ਤਸਵੀਰ ਦੇਖ ਰਹੇ ਹੋ, ਬਜ਼ੁਰਗ, ਗੁਰਦਾਸਪੁਰ ਬਾਈਪਾਸ ਆ ਜੀ ਇਹ ਸਾਡਾ। ਇੱਧਰ ਕਲਾਨੌਰ ਵਾ, ਕਲਾਨੌਰ ਬਾਈਪਾਸ, ਇੱਧਰ ਦੀਨਾਨਗਰ, ਪਠਾਨਕੋਟ, ਇੱਧਰ ਸਿਟੀ ਪੈ ਜਾਂਦੀ ਗੁਰਦਾਸਪੁਰ ਜੀ। ਤੇ ਸਾਨੂੰ ਕੋਈ 2 ਘੰਟੇ ਪਹਿਲਾਂ ਕਾਲ ਆਈ ਸੀ ਕਿ ਇਹ ਬਜ਼ੁਰਗ ਕੋਈ 2-3 ਦਿਨ ਤੋਂ ਇਦਾਂ ਹੀ ਲਵਾਰਸ ਹਾਲਾਤ ਵਿੱਚ ਇੱਥੇ ਪਏ ਨੇ। ਤੇ ਅਸੀਂ ਹੁਣ ਸਾਡੀ ਟੀਮ ਇੱਥੇ ਪਹੁੰਚੀ ਆ ਤੇ ਹਾਲਾਤ ਤੁਸੀਂ ਖੁਦ ਵੇਖ ਲਏ ਆ ਵੀ ਕਿੱਦਾਂ ਦੇ ਹਾਲਾਤ ਨੇ ਬਜ਼ੁਰਗਾਂ ਦੇ। ਹੱਥ ਪੈਰ ਸਾਰੇ ਗਲੇ ਨੇ ਤੇ ਮਾਸ ਲੱਥਦਾ ਪਿਆ ਉੱਪਰ ਤੇ ਬਹੁਤ ਹੀ ਨਰਕ ਭਰੀ ਜ਼ਿੰਦਗੀ 'ਚ ਜੀ ਰਹੇ ਨੇ। ਤੇ ਆਓ ਅਸੀਂ ਗੱਲਬਾਤ ਬਜ਼ੁਰਗਾਂ ਨਾਲ ਕਰਦੇ ਆਂ ਕਿ ਬਾਬਾ ਜੀ, ਕੀ ਨਾਂ ਤੁਹਾਡਾ? ਅਸ਼ੋਕ ਕੁਮਾਰ। ਪਿਤਾ ਨਾਮ? ਹਰਬੰਸ ਲਾਲ। ਕਿਹੜਾ ਨਗਰ ਤੁਹਾਡਾ, ਪਿੰਡ ਕਿਹੜਾ ਜੇ?
ਗੁਰਦਾਸਪੁਰ, ਪਿੰਡ ਗੁਰਦਾਸਪੁਰ।
ਪਿੰਡ ਗੁਰਦਾਸਪੁਰ?
ਕਣਕ ਮੰਡੀ।
ਕਿਹੜਾ?
ਕਣਕ ਮੰਡੀ।
ਕਣਕ ਮੰਡੀ ਗੁਰਦਾਸਪੁਰ। ਹੁਣ ਉੱਥੇ ਰਹਿੰਦੇ ਤੁਸੀਂ?
ਹੁਣ ਚੁਆਰੀ ਰਹਿੰਦੇ, ਪਹਿਲੇ ਉੱਥੇ ਰਹਿੰਦੇ।
ਪੁਰਾਣਾ ਪਿੰਡ ਤੁਹਾਡਾ ਕਣਕ ਮੰਡੀ ਗੁਰਦਾਸਪੁਰ ਵਾ। ਤੇ ਹੁਣ ਕਿੱਥੇ ਰਹਿੰਦੇ? ਚਵਰੀ?
ਚੁਆਰੀ, ਚੁਆਰੀ।
ਚੁਆਰੀ, ਚੁਆਰੀ, ਇਹ ਕਿੱਥੇ ਪੈਂਦਾ?
ਇਹ ਚੰਬੇ ਲਾਗੇ।
ਚੰਬੇ ਲਾਗੇ, ਨੂਰਪੁਰ ਲਾਗੇ। ਤੇ ਤੁਹਾਡੇ ਪਰਿਵਾਰ ਚ ਕੌਣ ਕੌਣ ਆ?
ਲਾੜੀ ਹੈ ਤੇ ਭਤੀਜਾ ਜੀ, ਉਹਦੇ ਦੋ ਬੱਚੇ।
ਉਹਦੇ ਦੋ ਬੱਚੇ ਆ।
ਮੇਰਾ ਨਹੀਂ ਹੋਇਆ।
ਤੁਹਾਡਾ ਕੋਈ ਬੱਚਾ ਨਹੀਂ ਆਇਆ, ਹਨਾ? ਦੋ ਬੱਚੇ ਉਹਨਾਂ ਦੇ। ਕੀ ਕੰਮ ਕਰਦੇ ਆ?
ਕੁੜੀ ਤੇ ਟ੍ਰੇਨਿੰਗ ਕਰਦੀ ਜੀ ਮਲਕਵਾਲ, ਮੁੰਡਾ ਪੜ੍ਹਦਾ।
ਅੱਛਾ, ਤੁਸੀਂ ਕੀ ਕੰਮ ਕਰਦੇ ਰਹੇ?
ਮੈਂ ਤੇ ਇਹ ਮਜ਼ਦੂਰੀ ਮਜ਼ਾਰੀ ਕਰਦਾ।
ਮਜ਼ਦੂਰੀ ਕੰਮ ਕਰਦੇ ਸੀ। ਤੇ ਇੱਥੇ ਕਿੱਦਾਂ ਆਏ? ਇਦਾਂ ਦੇ ਹਾਲਾਤ ਕਿੱਦਾਂ ਬਣ ਗਏ ਤੁਹਾਡੇ ਆ ਜਿਹੜੇ?
ਆਪਣੇ ਆਪ ਹੀ ਹੋ ਗਏ।
ਨਹੀਂ, ਆਪਣੇ ਆਪ ਨਹੀਂ, ਉੱਥੋਂ ਕਿੱਦਾਂ ਆਏ ਤੁਸੀਂ? ਇੱਥੇ ਕਰਨ ਆਏ ਤੁਸੀਂ?
ਨਹੀਂ।
ਗੁਰਦਾਸਪੁਰ ਕੀ ਕਰਨ ਆਏ ਤੁਸੀਂ? ਹੈਂ?
ਮਾਲ ਪਿਆ ਕੋਈ।
ਨਹੀਂ, ਨਹੀਂ, ਤੁਸੀਂ ਉੱਥੋਂ ਚੰਬੇ ਤੋਂ ਇੱਥੇ ਪਹੁੰਚੇ ਜੇ, ਕਿੱਦਾਂ ਆਏ ਜੇ? ਕੀ ਕੰਮ ਹੀ ਇੱਥੇ ਜਾਂ ਕੀ ਕਰਨ ਆਏ, ਵੈਸੇ ਆ ਗਏ ਜੇ?
ਏਦਾਂ ਹੀ ਆ ਗਏ।
ਇਦਾਂ ਹੀ ਆ ਗਏ। ਤੇ ਕਿੱਥੇ ਰਹਿਣ ਡੇ ਜੇ?
ਇੱਥੇ ਬੈਠੇ ਸੀ।
ਇੱਥੇ ਬੈਠੇ ਰਹਿੰਦੇ ਜੇ? ਕਿੰਨਾ ਚਿਰ ਹੋਇਆ ਤੁਹਾਨੂੰ ਆਏ ਨੂੰ?
ਇੱਥੇ 2 ਘੰਟੇ ਹੋਏ।
ਨਹੀਂ, ਇੱਥੇ ਤੇ ਉਦਾਂ ਗੁਰਦਾਸਪੁਰ ਆਏ ਨੂੰ ਕਿੰਨਾ ਚਿਰ ਹੋਇਆ ਵਾ?
ਤੇ ਮਹੀਨਾ ਕੁ ਹੋ ਗਿਆ।
ਮਹੀਨਾ ਕੁ ਹੋ ਗਿਆ। ਤੇ ਮਹੀਨਾ ਫਿਰ ਰੋਟੀ ਪਾਣੀ ਕਿੱਥੋਂ ਖਾਧਾ?
ਉਹ ਹੋਟਲ।
ਏਦਾਂ ਹੋਟਲ ਹਾਟਲ ਚੋਂ, ਲੰਗਰ ਲੁੰਗਰ ਜਿੱਥੋਂ ਮਿਲ ਗਿਆ। ਤੇ ਨਹਾਤੇ, ਸਫਾਈ ਸਫੂਈ ਕੋਈ ਨਹੀਂ ਹੋਈ ਤੁਹਾਡੀ ਹੁੰਦੀ ਹੈ? ਤੇ ਆਹ ਪੈਰਾਂ ਤੇ ਕੀ ਹੋਇਆ ਵਾ?
ਪੈਰਾਂ ਤੇ ਪਿੱਛੇ ਤੇ ਜ਼ਿਆਦਾ ਹੋਏ ਨੇ, ਪੈਰਾਂ ਤੇ।
ਹੈਂ?
ਪੈਰਾਂ ਤੇ ਜ਼ਿਆਦਾ ਹੋਈ ਬਿਮਾਰੀ ਤੇ ਹੱਥਾਂ ਤੇ।
ਹੱਥਾਂ ਤੇ। ਹਾਂਜੀ ਵੀਰੋ, ਇਹ ਬਜ਼ੁਰਗ ਕੋਈ ਤਕਰੀਬਨ ਦੱਸਦੇ ਆ ਕਿ ਮਹੀਨਾ ਕੁ ਹੋ ਗਿਆ ਸਾਨੂੰ ਇੱਥੇ ਗੁਰਦਾਸਪੁਰ ਆਇਆਂ ਦੇ, ਤੇ ਇੱਥੇ ਹੀ ਰਹਿ ਰਹੇ ਆ। ਬਾਕੀ ਅਸੀਂ ਲਾਗੇ ਵੀਰਾਂ ਨਾਲ ਗੱਲਬਾਤ ਕੀਤੀ ਆ, ਆਪਣੇ ਜਿਹੜੇ ਈ ਰਿਕਸ਼ਾ ਵਾਲੇ ਵੀਰ ਨੇ ਸਾਰੇ। ਵੀਰ ਜੀ, ਕਿੰਨਾ ਕੁ ਚਿਰ ਹੋ ਗਿਆ ਇਹਨਾਂ ਨੂੰ ਇੱਥੇ ਵੇਖਦੇ ਸੀ?
ਭਾਈ, 10 ਦਿਨ ਹੋ ਗਏ, 10 ਦਿਨ ਹੋ ਗਏ।
10 ਕੁ ਦਿਨ।
ਸਰਕਾਰੀ ਚ।
ਸਰਕਾਰੀ।
ਉੱਥੇ ਆਟੋ 'ਚ ਪਾ ਕੇ ਤੇ ਇੱਥੇ ਛੱਡ ਗਏ ਉਹ।
ਹਸਪਤਾਲ ਵਾਲੇ?
ਪਹਿਲਾਂ ਉੱਥੇ ਅਸੀਂ ਇਹਨੂੰ ਵਿਚਾਰੇ ਨੂੰ ਥਾਣੇ ਕਰਦੇ ਰਹਿੰਦੇ ਆ।
ਉਹ ਦਾਖਲ ਕਰਾਇਆ ਸੀ?
ਨਹੀਂ, ਏਦਾਂ ਹੀ ਉੱਥੇ।
ਨਾ,
ਉਹ ਡਾਕਟਰਾਂ ਨੇ ਆਪਣੇ ਦੂਜੇ ਆਟੋ 'ਚ ਪਾ ਕੇ ਤੇ ਇੱਥੇ ਛੱਡ ਗਏ ਉਹ।
ਅੱਛਾ।
ਸਾਰੀ ਦੁਪਹਿਰ ਇੱਥੇ ਰਿਹਾ, ਅਸੀਂ ਚੁੱਕ ਕੇ ਫਿਰ ਇਹਨੂੰ ਥਾਣੇ ਕੀਤਾ ਇੱਥੇ।
ਅੱਛਾ, ਪਹਿਲਾਂ ਹਸਪਤਾਲ ਦਾਖਲ ਹੀ ਏ ਉੱਥੇ?
ਦਾਖਲ ਨਹੀਂ, ਏਦਾਂ ਵੀ ਉੱਥੇ।
ਏਦਾਂ ਪਿਆ ਸੀ ਉੱਥੇ।
ਹਾਂਜੀ।
ਉਹ ਆਟੋ ਤੇ ਛੱਡ ਕੇ ਆਣ ਕੇ ਤੇ ਇੱਥੇ ਛੱਡ ਗਏ।
ਇੱਥੇ ਛੱਡ ਕੇ ਬਾਹਰ।
ਹਾਂਜੀ। ਇਹ ਬੱਬਰੀ।
ਪਤਾ ਸੀ ਇਹਨੂੰ ਥਾਵੇਂ ਕਰਦੇ ਰਹਿੰਦੇ ਵਿਚਾਰੇ ਨੂੰ, ਹੁਣ ਵੀ ਉੱਥੇ ਸੀ, ਉੱਥੋਂ ਥਾਵੇਂ ਕੀਤਾ ਇਹਨੂੰ।
ਵੀਰੋ, ਇਹ ਜਿੱਦਾਂ ਦੱਸਦੇ ਪਏ ਸਾਰੇ ਇੱਥੇ ਰਾਹਗੀਰ ਦੱਸਦੇ ਆ ਵੀ ਪਹਿਲਾਂ ਜਿੱਦਾਂ ਇੱਥੇ ਬਜ਼ੁਰਗ ਹਸਪਤਾਲ ਸੀ, ਹਸਪਤਾਲ ਵਾਲਾ ਜਿਹੜਾ ਪ੍ਰਸ਼ਾਸਨ ਵਾ, ਹੁਣ ਪਤਾ ਨਹੀਂ ਸੱਚ ਕੀ ਝੂਠ ਕੀ ਹੈ ਜੀ, ਇੱਥੇ ਛੱਡ ਗਏ ਆ। ਪਰ ਹਾਲਾਤ ਤੁਸੀਂ ਵੇਖੇ ਆ ਤੇ ਨਰਕ ਭਰੀ ਜ਼ਿੰਦਗੀ ਵਾਂਗੂ ਹਾਲਾਤ ਹੋਏ ਪਏ, ਪੈਰ ਹੱਥ ਗਲੇ ਪਏ ਸਾਰੇ। ਤੇ ਸਾਡੀ ਇਹੀ ਕੋਸ਼ਿਸ਼ ਰਹਿੰਦੀ ਵੀ ਚਲੋ ਇਦਾਂ ਦੇ ਬਜ਼ੁਰਗ ਜਿਹੜੇ ਅਸੀਂ ਉਹਨਾਂ ਦੀ ਸੇਵਾ ਸੰਭਾਲ ਕਰਦੇ ਆ ਪਿੰਡ ਲੇਹਲ ਦੇ ਵਿੱਚ, ਤੇ ਅਸੀਂ ਇਹਨਾਂ ਦੀ ਚੰਗੀ ਤਰ੍ਹਾਂ ਦੇਖਭਾਲ ਕਰ ਸਕੀਏ। ਪਰ ਇਹ ਵੀ ਸਾਨੂੰ ਕੋਲ ਆਈ ਸੀ, ਇਸ ਕਰਕੇ ਅਸੀਂ ਵੀ ਇਹਨਾਂ ਦੀ ਜਿਹੜੀ ਹੁਣ ਇੱਥੇ ਕਰਨ ਆਏ ਆ ਸੇਵਾ। ਤੇ ਵੀਡੀਓ ਬਣਾਉਣ ਦਾ ਮਕਸਦ ਇਹੀ ਹੁੰਦਾ ਵੀ ਹਾਲਾਤ ਬੰਦੇ ਦੇ ਕੀ ਤੇ ਕੀ ਬਣ ਗਏ ਨੇ, ਤੇ ਕੋਈ ਵੀ ਇਹਨਾਂ ਲਾਗੇ ਆਉਣ ਤੋਂ ਗੁਰੇਜ਼ ਕਰਨ ਡਿਆ ਵਾ। ਤੁਸੀਂ ਵੇਖਣ ਡਏ ਇੱਥੇ ਲੋਕੀ ਕਿੰਨੇ ਜਾ ਰਹੇ ਨੇ ਗੱਡੀਆਂ ਕਾਰਾਂ ਤੇ, ਪਰ ਕੋਈ ਵੀ ਖਲੋ ਕੇ ਜਾਂ ਕਿਸੇ ਤਰ੍ਹਾਂ ਦੇ ਵੇਖਣ ਨੂੰ ਕੋਈ ਮਨਜ਼ੂਰ ਨਹੀਂ ਹੈਗਾ। ਤੇ ਸਾਡੀ ਕੋਸ਼ਿਸ਼ ਆ ਕਿ ਅਸੀਂ ਚਲੋ ਬਾਪੂ ਨੂੰ ਨਾਲ ਲੈ ਕੇ ਜਾਂਦੇ ਹਾਂ ਆਪਣੇ ਸੇਵਾ ਘਰ, ਜਿਹੜਾ ਆਪਾਂ ਬਿਰਧ ਆਸ਼ਰਮ ਬਣਾਇਆ ਪਿੰਡ ਲੇਹਲ ਦੇ ਵਿੱਚ। ਜਿੰਨੀ ਕੁ ਸਾਡੇ ਕੋਲ ਸੇਵਾ ਹੋਏਗੀ, ਜਿੰਨਾ ਕੁ ਇਹਦਾ ਦੇਖਭਾਲ ਜਾਂ ਇਲਾਜ ਹੋਏਗਾ, ਅਸੀਂ ਜ਼ਰੂਰ ਕਰਾਵਾਂਗੇ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੇਖੋ ਇੱਧਰ।